ਕੋ ਬੁਨਿਆਪਾਲਸ ਦੇ ਨਾਲ ਖਾਬੜ ਰਿਹਾ ਕਿਹੜੇ ਨੂੰ ਨਾ ਕਰ ਸਰ ਚੱਕੋ ਚੱਕ ਲੈ ਦੱਸ ਹੈ ਉਹ ਵਰਦੀ ਪਾੜਨ ਉਹ ਵਰਦੀ ਨੂੰ ਪੈ ਗਿਆ ਹੈ ਲੋ ਪਤਾ ਹਦ ਹੋਈ ਪਈ ਹੈ ਤੁਸੀਂ ਕਰੋ ਕਿੱਥੇ ਛੱਡੇ ਵਿੱਚ ਸ਼ਰਾਰਤੀਆਂ ਸਰ ਇੱਧਰ ਬਾਬਾ ਜੋਰਾਵਰ ਫਤਿਹ ਸਿੰਘ ਦੀ ਯਾਦ ਦੇ ਵਿੱਚ ਨਗਰ ਕੀਰਤਨ ਦੀ ਰਵਾਨਗੀ ਆ ਸੰਗਤਾਂ ਨਵਸਕਾਰ ਕਰਦੀਆਂ ਨੇ ਇੱਧਰੇ ਸ਼ਰਾਰਤੀਆਂ ਅੰਸਰ ਪੁਲਿਸ ਵਾਲਿਆਂ ਦੀ ਵਰਦੀਆਂ ਫਾੜ ਰਹੇ ਨੇ ਪਤਾ ਨਹੀਂ ਕੌਣ ਨੇ ਇਹ ਲੋਕ ਕਰ ਲਿਆ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਇੱਧਰ ਸੰਗਤਾਂ ਹੱਥ ਬੰਨ੍ਹ ਕੇ ਬਾਬਾ ਜੋਰਾਵਰ ਫਤਿਹ ਸਿੰਘ ਨੂੰ ਯਾਦ ਕਰ ਰਹੀਆਂ ਨੇ ਸਰਦਾਰਾਂ ਦੇ ਹੋਲੇ ਪਤਾ ਨਹੀਂ ਸ਼ਰਾਰਤੀਆਂ ਅੰਸਰ ਨੇ ਪੁਲਿਸ ਨੇ ਕਾਬੂ ਕਰ ਲਿਆ ਤੇ ਮੁਲਾਜ਼ਮਾਂ ਦੀ ਵਰਦੀ ਨੂੰ ਪਾ ਗਿਆ ਸੀ ਪਤਾ ਨਹੀਂ ਕੌਣ ਹੈ ਇਹ ਕੀ ਗੱਲ ਹੋ ਰਹੀ ਹੈ ਹੋਇਆ ਗਿਆ ਹੋਇਆ ਨਹੀਂ ਦਿਮਾਗੀ ਪਾ ਗਿਆ ਅਜੋ ਵੀ ਕਾਬੂ ਨਹੀਂ ਆ ਰਿਹਾ ਤੁਸੀਂ ਹੁਣ ਕਮੈਂਟ ਕਰਿਓ ਬੰਦਾ ਇਹ ਦੇਖੋ ਇੱਧਰ ਦੇਖੋ ਜੀ ਦੇਖੋ ਦੇਖੋ ਇੱਧਰ ਬੰਦਾ ਕਿ ਕਿੜੀ ਹੋਈ ਆ ਭੰਗਨਾਸੇ ਨੂੰ ਚੜ ਗਈ ਬਾਈ ਉਹ 70 ਹੋ ਰਿਹਾ ਦੇਖੋ ਦੁੱਧੋ ਜਾਣਾ ਆਹ ਇਹ ਹੋਰ ਆ ਉਹ ਫੇਰ ਪੈ ਗਿਆ ਜੀ ਉਹ ਸਾਰੇ ਇਹ ਭੰਗ ਪੁੰਗ ਵਾਲਾ ਸਿਸਟਮ ਨਹੀਂ ਹੈਗਾ ਨਗਰ ਕੀਰਤਨ ਦੇ ਮੂਹਰੇ ਪੈ ਗਿਆ ਇਹਨੂੰ ਚੱਕੋ ਸਰ ਇਹ ਪੰਜ ਵਾਲਾ ਸਿੱਖ ਨਹੀਂ ਆਦਾ ਬਾਰ ਬਾਰ ਨਗਰ ਕੀਰਤਨ ਦੇ ਮੂਹਰੇ ਸਰ ਕਰੋ ਹੁਕਮ ਮੜੋ ਇਹਨੂੰ ਖਿੱਚੋ ਚੱਕ ਕੇ ਲੈ ਜਾਓ ਐਵੇਂ ਬਾਰ ਬਾਰ ਨਗਰ ਕੀਰਤਨ ਦੇ ਅੱਗੇ ਪੈ ਰਿਆ ਹੈ ਕਹਿ ਰਹੇ ਨੇ ਉਹਦੇ ਰਿਸ਼ਤੇਦਾਰ ਵੀ ਭੰਗ ਪੀਤੀ ਵੀ ਇਸ ਤਰ੍ਹਾਂ ਦਾ ਲਗਤਰਿਆ ਨਹੀਂ ਭੰਗ ਪੀਤੀ ਵੀ ਹੈ ਨਗਰ ਕੀਰਤਨ ਦੇ ਮੂਹਰੇ ਪੈਣਾ ਭੰਗ ਪੀ ਕੇ ਇਸ ਨੇ ਕੀਤਾ ਪੁਲਿਸ ਨੇ ਕਾਬੂ ਭਾਈ ਜੀ ਪਾਗਲ ਹੋ ਕੇ ਕਿਤਾ ਜਾਨ ਕੇ ਛੱਡਿਆ ਵਾ ਨਹੀਂ ਉਹ ਮੈਂ ਦੇਖ ਰਿਆਂ ਕੋਈ ਨਹੀਂ ਜਏ ਪਾਗਲ ਹੋਇਆ ਪਿੱਛੋਂ ਪਹੁੰਚ ਆਇਆ ਮੈਂ ਆਹ ਨਗਰ ਨਗਰ ਕੀਰਤਨੇ ਦਿਖਦਾ ਉਹਨੂੰ ਹਾਂ ਨਗਰ ਕੀਰਤਨੇ ਹਾਂ ਉਸਨੂੰ ਨਹੀਂ ਪੈਂਦਾ ਇੱਥੇ ਗੱਡੀ ਮੁਰੇ ਆ ਕੇ ਪੈ ਜੂਏ ਇਹਦੇ ਮੁਰੇ ਉਹ ਜਾਣ ਕੇ ਹੁਣ ਉੱਧਰ ਨੂੰ ਗਿਆ ਵੇਖਿਆ ਉਹ ਲਓ ਜੀ ਇੱਥੇ ਸੰਗਤਾਂ ਖੜੀਆਂ ਨੇ ਬਾਬਾ ਜੋਰਾ ਇਧਰ ਨੇ ਅੰਗ ਸਿੰਘ ਜੱਥੇਬੰਦੀਆਂ ਵੀ ਆ ਗਈਆਂ ਸੰਗਤਾਂ ਖੜੀਆਂ ਨੇ ਬਾਬਾ ਜੋਰਾਵਾਲ ਫਤਿਹ ਸਿੰਘ ਨੂੰ ਨਮਸਕਾਰ ਕਰਨ ਦੇ ਲਈ ਇਧਰ ਨੇ ਅੰਗਸਿੰਘ ਜਥੇਬੰਦੀਆਂ ਵੀ ਆ ਗਈਆਂ ਨੇ ਕਿਉਂਕਿ ਨਗਰ ਕੀਰਤਨ ਦੇ ਅੱਗੇ ਇਹ ਦੇਖੋ ਕੌਣ ਨੇ ਜਿਹੜੇ ਇਸ ਤਰ੍ਹਾਂ ਕਰਦੇ ਨੇ ਪਤਾ ਨਹੀਂ ਕੋਈ ਹੋਰ ਸਾ ਕਿਸੇ ਹੋਰ ਕੋਈ ਨਾ ਹੋਣ ਕਿਤੇ ਇਹ ਮਿਸ਼ਨ ਦੇ ਹੋਣ ਕਿਉਂ ਮਿਸ਼ਨ ਨੇ ਲੱਗ ਰਿਹਾ ਜੀ ਇਹ ਵੀ ਕਹਿ ਰਹੇ ਨੇ ਇਹ ਵੀ ਕਹਿ ਰਹੇ ਨੇ ਵੀ ਕਿਸੇ ਮਿਸ਼ਨ ਤੇ ਲੱਗ ਰਿਹਾ ਹੋ ਮਿਸ਼ਨ ਤੇ ਮਿਸ਼ਨ ਤੇ ਜਾਣ ਕੇ ਉਹਨੂੰ ਉੱਥੇ ਦੇਖ ਰਿਹਾ ਨੇ ਇਹ ਹੀ ਕਾਹ ਕਰਦਾ ਉਹਦੇ ਵਿੱਚ ਕਹਿੰਦਾ ਇੱਧਰ ਨੂੰ ਜਾਵੇ ਜਾਂ ਪਿੱਛੇ ਹੋਰ ਵੱਲ ਜਾਵੇ ਹੋ ਵੀ ਮਾ ਕੇ ਇਹ ਪਾਗੜਾ ਪਾਗੜੇ ਥੇਕੇ ਮੈਂ ਪਹੁੰਚ ਗਿਆ ਇੱਥੇ ਕਰਦੇ ਹੋਏ ਥੇਕੇ ਮੈਂ ਆ ਗਿਆ ਬਾਬਾ ਜੀ ਪਾਗਲ ਨੇ ਨਗਰ ਕੀਰਤਨ ਦੇ ਮੂਹਰੇ ਪੈਣਾ ਗੱਡੀ ਮੂਹਰੇ ਪਾਵੇ ਪੁਲਿਸ ਵਾਲੇ ਜੀ ਹਜੇ ਟਰੇਲ ਗੱਡੀ 흘ੇ ਆਵੇ ਹਾਂਜੀ ਹਾਂਜੀ ਇਹ ਪਾਗਲ ਨੂੰ ਆਏ ਵੀ ਪਤਾ ਵੀ ਇੱਧਰ ਨੂੰ ਨਾ ਕਿਰਤਨ ਕਰਨੀ ਨਾ ਚੱਲੋ ਜੀ ਮਾਹੌਲ ਡੀਐਸਪੀ ਸਾਹਿਬ ਵੀ ਕਰ ਰਹੇ ਨੇ ਪਰ ਕੀ ਕਰੇ ਇਹ ਪਤਾ ਨਹੀਂ ਕੀ ਹੈ ਕਿਉਂਕਿ ਪਿਛਲੇ ਦਿਨ ਜੋ ਕੁਝ ਘਟਨਾਵਾਂ ਹੋਈਆਂ ਨੇ ਉਹ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਦੇ ਭਾਂਡੇ ਚੱਕ ਲਿਆਂਦੀ ਜਿਸ ਤਰ੍ਹਾਂ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਕੇ ਰਿਆ ਗਿਆ ਹੈ ਸਿੱਖਾਂ ਦਾ ਤੇ ਉੱਥੇ ਵੀ ਕੁਝ ਇਸ ਤਰ੍ਹਾਂ ਦੇ ਮੁਜ਼ਾਰੇ ਕੀਤੇ ਗਏ ਨੇ ਪਰ ਇਹ ਘਟਨਾ ਅਜ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਣ ਨੂੰ ਮਿਲੀ ਹੈ ਗੁਰਦੁਆਰਾ ਜਦੋਂ ਉੱਥੀ ਸਰੂਪ ਦੇ ਅੱਗੇ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਉੱਧਰ ਦੇਖੋ ਇਹ ਆ ਬੰਦਾ ਬਾਹਰ ਬਾਹਰ ਲੱਜੋ ਬਾਹਰ ਬਾਹਰ ਲੱਜੋ ਉਹ ਪਾਰੀ ਗੱਡੂ ਲੱਜਾ ਕੇ ਬੰਦ